ਤੁਸੀਂ ਲੁਕਣ ਮਿੱਟੀ ਦਾ ਖੇਲ ਤਾਂ ਜ਼ਰੂਰ ਖੇਲਿਆ ਹੋਵੇਗਾ, ਹੈ ਨਾ? ਕੁਝ ਅਜਿਹੀਆਂ ਜਗ੍ਹਾਵਾਂ ਬਾਰੇ ਸੋਚੋ ਜਿੱਥੇ ਤੁਸੀਂ ਲੁਕਣਾ ਚਾਹੋਗੇ ਤਾਂ ਜੋ ਤੁਹਾਡੇ ਦੋਸਤ ਤੁਹਾਨੂੰ ਲੱਭ ਨਾ ਸਕਣ। ਪਰ ਤੁਸੀਂ ਉਹਨਾਂ ਜਗ੍ਹਾਵਾਂ ਨੂੰ ਹੀ ਕਿਉਂ ਚੁਣਿਆ? ਕੀ ਤੁਸੀਂ ਕਦੇ ਸ਼ੀਸ਼ੇ ਵਾਲੀ ਬਾਰੀ ਦੇ ਪਿੱਛੇ ਲੁਕਣ ਦੀ ਕੋਸ਼ਿਸ਼ ਕੀਤੀ ਹੈ? ਬਿਲਕੁਲ ਨਹੀਂ ਕੀਤੀ ਹੋਣੀ, ਕਿਉਂਕਿ ਤੁਹਾਡੇ ਦੋਸਤ ਉਸ ਦੇ ਆਰ-ਪਾਰ ਦੇਖ ਕੇ ਤੁਹਾਨੂੰ ਲੱਭ ਲੈਣਗੇ। ਕੀ ਤੁਸੀਂ ਸਾਰੀਆਂ ਚੀਜ਼ਾਂ ਦੇ ਆਰ-ਪਾਰ ਦੇਖ ਸਕਦੇ ਹੋ? ਇਸ ਕਾਗਜ਼ ਦੇ ਟੁਕੜੇ ਬਾਰੇ ਕੀ ਕਹੋਗੇ? ਕੀ ਤੁਸੀਂ ਦੇਖ ਸਕਦੇ ਹੋ ਕਿ ਇਸ ਕਾਗਜ਼ ਦੇ ਪਿੱਛੇ ਕੀ ਹੈ? ਉਹ ਪਦਾਰਥ ਜਾਂ ਵਸਤੂਆਂ ਜਿਨ੍ਹਾਂ ਦੇ ਆਰ-ਪਾਰ ਦੇਖਿਆ ਜਾ ਸਕਦਾ ਹੈ, ਉਹਨਾਂ ਨੂੰ ਪਾਰਦਰਸ਼ੀ ਵਸਤੂਆਂ ਕਹਿੰਦੇ ਨੇ। ਕੱਚ, ਪਾਣੀ, ਹਵਾ ਅਤੇ ਕੁਝ ਪਲਾਸਟਿਕ ਪਾਰਦਰਸ਼ੀ ਵਸਤੂਆਂ ਦੀਆਂ ਉਦਾਹਰਨਾਂ ਨੇ। ਜਿਵੇਂ ਕਿ ਤੁਸੀਂ ਇਸ ਗਲਾਸ ਦੇ ਪਿੱਛੇ ਅਤੇ ਪਾਣੀ ਦੇ ਰਾਹੀਂ ਵੀ ਇਸ ਜਗਦੀ ਹੋਈ ਮੋਮਬੱਤੀ ਨੂੰ ਦੇਖ ਸਕਦੇ ਹੋ। ਇਹਨਾਂ ਨੂੰ ਪਾਰਦਰਸ਼ੀ ਵਸਤੂਆਂ ਕਿਹਾ ਜਾਂਦਾ ਹੈ। ਦੁਕਾਨਦਾਰ ਆਮ ਤੌਰ ਤੇ ਬਿਸਕੁਟ, ਮਿਠਾਈ ਤੇ ਖਾਣ ਦੀਆਂ ਚੀਜ਼ਾਂ ਕੱਚ ਜਾਂ ਪਲਾਸਟਿਕ ਦੇ ਪਾਰਦਰਸ਼ੀ ਡੱਬੇ ਵਿੱਚ ਰੱਖਣਾ ਪਸੰਦ ਕਰਦੇ ਨੇ ਤਾਂ ਜੋ ਤੁਸੀਂ ਆਪਣੀਆਂ ਪਸੰਦ ਦੀਆਂ ਚੀਜ਼ਾਂ ਦੇਖ ਕੇ ਲੈ ਸਕੋ। ਉੱਥੇ ਹੀ ਕੁਝ ਅਜਿਹੇ ਪਦਾਰਥ ਵੀ ਨੇ ਜਿਨ੍ਹਾਂ ਦੇ ਰਾਹੀਂ ਤੁਸੀਂ ਦੇਖ ਨਹੀਂ ਸਕਦੇ। ਉਦਾਹਰਨ ਲਈ ਇਹ ਕਾਗਜ਼ ਦਾ ਟੁਕੜਾ। ਹੁਣ ਜੇ ਮੈਂ ਇਸ ਕਾਗਜ਼ ਦੇ ਟੁਕੜੇ ਨੂੰ ਇਸ ਤਰ੍ਹਾਂ ਰੱਖਾਂ ਤਾਂ ਮੈਨੂੰ ਯਕੀਨ ਹੈ ਕਿ ਤੁਸੀਂ ਇਸ ਜਗਦੀ ਹੋਈ ਮੋਮਬੱਤੀ ਨੂੰ ਨਹੀਂ ਦੇਖ ਪਾਓਗੇ। ਤੁਹਾਨੂੰ ਕੁਝ ਰੌਸ਼ਨੀ ਤਾਂ ਦਿਖਾਈ ਦੇ ਸਕਦੀ ਹੈ, ਪਰ ਤੁਸੀਂ ਜਗਦੀ ਹੋਈ ਮੋਮਬੱਤੀ ਅਤੇ ਕੱਚ ਦੇ ਗਲਾਸ ਨੂੰ ਨਹੀਂ ਦੇਖ ਸਕਦੇ। ਤੁਸੀਂ ਇਹ ਨਹੀਂ ਦੱਸ ਸਕਦੇ ਕਿ ਲੱਕੜ ਦੇ ਇੱਕ ਬੰਦ ਬਕਸੇ, ਗੱਤੇ ਦੇ ਡੱਬੇ ਜਾਂ ਧਾਤ ਦੇ ਕੰਟੇਨਰ ਦੇ ਅੰਦਰ ਕੀ ਹੈ। ਲੱਕੜ, ਗੱਤਾ, ਧਾਤ ਦਾ ਕੰਟੇਨਰ ਇਹ ਸਾਰੇ ਅਪਾਰਦਰਸ਼ੀ ਵਸਤੂਆਂ ਦੇ ਉਦਾਹਰਨ ਨੇ। ਇੱਥੋਂ ਤੱਕ ਕਿ ਇਹ ਕਾਗਜ਼ ਵੀ ਅਪਾਰਦਰਸ਼ੀ ਹੈ। ਤਾਂ ਇਹ ਪਦਾਰਥਾਂ ਦੇ ਵਰਗੀਕਰਨ ਦਾ ਇੱਕ ਹੋਰ ਤਰੀਕਾ ਹੈ ਕਿ ਪਦਾਰਥ ਪਾਰਦਰਸ਼ੀ ਨੇ ਜਾਂ ਅਪਾਰਦਰਸ਼ੀ। ਆਓ ਹੁਣ ਕੁਝ ਮਜ਼ੇਦਾਰ ਚੀਜ਼ ਕਰਦੇ ਹਾਂ। ਇਸ ਲਈ ਮੈਂ ਇੱਕ ਕਾਗਜ਼ ਦਾ ਟੁਕੜਾ ਲੈ ਕੇ ਉਸ ਉੱਪਰ ਕੁਝ ਤੇਲ ਰਗੜਦਾ ਹਾਂ ਅਤੇ ਇਸ ਨੂੰ ਚੰਗੀ ਤਰ੍ਹਾਂ ਨਾਲ ਮਿਲਾ ਦਿੰਦਾ ਹਾਂ, ਕੁਝ ਇਸ ਤਰ੍ਹਾਂ, ਠੀਕ ਹੈ। ਹੁਣ ਮੇਰੇ ਕੋਲ ਇਹ ਬਿਨਾਂ ਤੇਲ ਲੱਗਿਆ ਕਾਗਜ਼ ਹੈ। ਇਸ ਦੇ ਆਰ-ਪਾਰ ਮੋਮਬੱਤੀ ਨੂੰ ਨਹੀਂ ਦੇਖਿਆ ਜਾ ਸਕਦਾ, ਹੈ ਨਾ? ਪਰ ਕਾਗਜ਼ ਤੇ ਥੋੜ੍ਹਾ ਜਿਹਾ ਤੇਲ ਲਗਾਉਣ ਤੋਂ ਬਾਅਦ ਦੇਖੋ ਹੁੰਦਾ ਕੀ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਮੋਮਬੱਤੀ ਪਹਿਲਾਂ ਦੇ ਮੁਕਾਬਲੇ ਜ਼ਿਆਦਾ ਸਪਸ਼ਟ ਰੂਪ ਵਿੱਚ ਦਿਖਾਈ ਦੇ ਰਹੀ ਹੈ? ਪਰ ਕੀ ਤੁਸੀਂ ਇਸ ਤੇਲ ਲੱਗੇ ਹੋਏ ਕਾਗਜ਼ ਦੇ ਆਰ-ਪਾਰ ਸਪਸ਼ਟ ਰੂਪ ਵਿੱਚ ਦੇਖ ਸਕਦੇ ਹੋ? ਨਹੀਂ, ਪੂਰੀ ਤਰ੍ਹਾਂ ਨਾਲ ਨਹੀਂ। ਉਸ ਪਾਰ ਦੀਆਂ ਸਾਰੀਆਂ ਚੀਜ਼ਾਂ ਨਹੀਂ ਦਿਖਾਈ ਦਿੰਦੀਆਂ। ਅਜਿਹੇ ਪਦਾਰਥ ਜਿਨ੍ਹਾਂ ਦੇ ਆਰ-ਪਾਰ ਵਸਤੂਆਂ ਨੂੰ ਦੇਖਿਆ ਤਾਂ ਜਾ ਸਕਦਾ ਹੈ, ਪਰ ਸਪਸ਼ਟ ਰੂਪ ਵਿੱਚ ਨਹੀਂ, ਉਹਨਾਂ ਨੂੰ ਅਲਪ ਪਾਰਦਰਸ਼ੀ ਕਹਿੰਦੇ ਨੇ। ਅਲਪ ਪਾਰਦਰਸ਼ੀ ਪਦਾਰਥ ਦਾ ਇੱਕ ਹੋਰ ਉਦਾਹਰਨ ਹੈ ਇਹ ਕੱਚ ਦੀ ਸ਼ੀਟ। ਜਦੋਂ ਮੈਂ ਇਸ ਨੂੰ ਮੋਮਬੱਤੀ ਦੇ ਸਾਹਮਣੇ ਰੱਖਦਾ ਹਾਂ ਤਾਂ ਤੁਸੀਂ ਇਸ ਨੂੰ ਪੂਰੀ ਤਰ੍ਹਾਂ ਨਾਲ ਤਾਂ ਨਹੀਂ ਦੇਖ ਸਕਦੇ, ਪਰ ਤੁਸੀਂ ਦੇਖ ਸਕਦੇ ਹੋ ਕਿ ਦੂਜੇ ਪਾਸੇ ਕੁਝ ਹੈ, ਕੁਝ ਚਮਕ ਰਿਹਾ ਹੈ, ਕੁਝ ਜਗ ਰਿਹਾ ਹੈ। ਇਸ ਤੋਂ ਇਹ ਵੀ ਪਤਾ ਚੱਲਦਾ ਹੈ ਕਿ ਸਾਰੇ ਕੱਚ ਪਾਰਦਰਸ਼ੀ ਨਹੀਂ ਹੁੰਦੇ, ਕੁਝ ਅਲਪ ਪਾਰਦਰਸ਼ੀ ਵੀ ਹੋ ਸਕਦੇ ਨੇ।
ਤਾਂ ਇਹ ਪਦਾਰਥਾਂ ਦਾ ਵਰਗੀਕਰਨ ਕਰਨ ਦਾ ਇੱਕ ਹੋਰ ਤਰੀਕਾ ਹੈ। ਤੁਸੀਂ ਕਿਸੇ ਪਦਾਰਥ ਨੂੰ ਜਾਂ ਤਾਂ ਅਪਾਰਦਰਸ਼ੀ ਦੇ ਰੂਪ ਵਿੱਚ ਵਰਗੀਕ੍ਰਿਤ ਕਰ ਸਕਦੇ ਹੋ, ਜਿਸ ਦੇ ਆਰ-ਪਾਰ ਤੁਸੀਂ ਕੁਝ ਨਹੀਂ ਦੇਖ ਸਕਦੇ, ਜਾਂ ਪਾਰਦਰਸ਼ੀ ਵਸਤੂ ਦੇ ਰੂਪ ਵਿੱਚ, ਜਿਸ ਦੇ ਰਾਹੀਂ ਤੁਸੀਂ ਸਪਸ਼ਟ ਰੂਪ ਵਿੱਚ ਦੇਖ ਸਕਦੇ ਹੋ, ਤੇ ਜਾਂ ਫਿਰ ਅਲਪ ਪਾਰਦਰਸ਼ੀ ਵਸਤੂ ਦੇ ਰੂਪ ਵਿੱਚ, ਜਿਸ ਦੇ ਰਾਹੀਂ ਤੁਸੀਂ ਇਹ ਤਾਂ ਦੇਖ ਸਕਦੇ ਹੋ ਕਿ ਦੂਜੇ ਪਾਸੇ ਕੀ ਹੈ, ਪਰ ਸਪਸ਼ਟ ਰੂਪ ਵਿੱਚ ਨਹੀਂ।